Janhetaishi ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਅੰਜਲੀ ਰਾਜਪੂਤ। ਇਸ ਵੇਲੇ ਦੀ ਵੱਡੀ ਖਬਰ ਲੁਧਿਆਣਾ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਕ੍ਰਿਸਮਸ ਦਾ ਤਿਉਹਾਰ ਹੈ ਪੱਚੀ ਤਰੀਕ ਨੂੰ, ਤਾਂ ਜਿਸ ਦੇ ਚਲਦਿਆਂ ਅੱਜ ਯਾਨੀ ਕਿ ਤੇਈ ਦਸੰਬਰ ਨੂੰ ਪੂਰੇ ਲੁਧਿਆਣਾ ਦੇ ਵਿੱਚ ਸ਼ੋਭਾ ਯਾਤਰਾ ਕੱਢੀ ਜਾਣੀ ਹੈ ਤੇ ਇਸ ਵਿਚਾਲੇ ਡਾਇਵਰਜਨ ਵੀ ਜਿਹੜੀ ਹੈ ਉਹ ਵੀ ਟ੍ਰੈਫਿਕ ਪੁਲਿਸ ਦੇ ਵੱਲੋਂ ਕਰ ਦਿੱਤੀ ਗਈ ਹੈ। ਸਤਾਈ ਜਗ੍ਹਾ ਦੇ ਉੱਪਰ ਟ੍ਰੈਫਿਕ ਜਿਹੜਾ ਹੈ ਡਾਇਵਰਟ ਕੀਤਾ ਜਾਣਾ। ਬੜੇ ਹੀ ਜ਼ੋਰਾਂ ਸ਼ੋਰਾਂ ਦੇ ਨਾਲ ਕ੍ਰਿਸਮਸ ਦਾ ਇਹ ਤਿਉਹਾਰ ਪੂਰੇ ਪੂਰੇ ਸ਼ਹਿਰ ਦੇ ਵਿੱਚ ਮਨਾਇਆ ਜਾਣਾ, ਜਿਸ ਦੇ ਚਲਦਿਆਂ ਸਤਾਈ ਜਗ੍ਹਾ ਤੇ ਟ੍ਰੈਫਿਕ ਡਾਇਵਰਟ ਕੀਤਾ ਗਿਆ। ਕ੍ਰਿਸਮਸ ਨੂੰ ਲੈ ਕੇ ਸ਼ੋਭਾ ਯਾਤਰਾ ਜਿਹੜੀ ਕੱਢੀ ਜਾਣੀ ਹੈ ਤੇ ਸਵੇਰੇ ਦਸ ਵਜੇ ਤੋਂ ਸ਼ੋਭਾ ਯਾਤਰਾ ਈਸਾ ਨਗਰ ਪੁਲੀ ਮੈਦਾਨ ਤੋਂ ਸ਼ੁਰੂ ਹੋਏਗੀ ਤੇ ਸ਼ੁਰੂ ਹੋ ਕੇ ਸਿਵਲ ਹਸਪਤਾਲ, ਫੀਲਡਗੰਜ ਰੋਡ, ਗੁਰਦੁਆਰਾ ਦੁੱਖ ਨਿਵਾਰਨ ਸਾਹਿਬ, ਜਗਰਾਉਂ ਪੁਲ, ਦੁਰਗਾ ਮਾਤਾ ਮੰਦਿਰ, ਫਵਾਰਾ ਚੌਂਕ, ਕੁਮਾਰ ਮੰਡੀ, ਆਰਤੀ ਚੌਂਕ, ਮਲਹਾਰ ਰੋਡ, ਚੌਰਸੀਆ ਪਾਨ ਤੋਂ right main market, Holy Cross Church ਦੇ ਵਿੱਚ ਇਸ ਸ਼ੋਭਾ ਯਾਤਰਾ ਨੇ ਪੂਰੇ ਹੋਣਾ। ਤੇ ਇਸ ਮੌਕੇ ਤੇ ਬੱਚੇ ਜਿਹੜੇ ਨੇ ਸੈਂਟਾ ਕਲੌਜ਼, ਇਸ ਦੇ ਨਾਲ ਹੀ ਹੋਰ ਵੀ ਕਈ ਵੇਸ਼ਭੂਸ਼ਾ ਦੇ ਵਿੱਚ ਸਜਣਗੇ ਤੇ ਥਾਂ ਥਾਂ ਤੇ ਸੰਗਤਾਂ ਦੇ ਲਈ ਖਾਣ ਦਾ ਪ੍ਰਬੰਧ ਵੀ ਕੀਤਾ ਗਿਆ। ਤਾਂ ਬੜੇ ਹੀ ਜ਼ੋਰਾਂ ਸ਼ੋਰਾਂ ਦੇ ਨਾਲ ਲੁਧਿਆਣਾ ਸ਼ਹਿਰ ਦੇ ਵਿੱਚ ਕ੍ਰਿਸਮਸ ਦਾ ਤਿਉਹਾਰ ਮਨਾਇਆ ਜਾਏਗਾ। ਸ਼ੋਭਾ ਯਾਤਰਾ ਦੇ ਕਾਰਨ ਪੁਲਿਸ ਦੇ ਵੱਲੋਂ, ਟ੍ਰੈਫਿਕ ਪੁਲਿਸ ਦੇ ਵੱਲੋਂ ਰੂਟ ਜਿਹੜੇ ਨੇ ਡਾਇਵਰਟ ਕੀਤੇ ਗਏ ਨੇ ਤੇ ਪੂਰੇ ਸ਼ਹਿਰ ਦੇ ਵਿੱਚ ਕੁੱਲ ਮਿਲਾ ਕੇ ਸਤਾਈ ਥਾਵਾਂ ਦੇ ਉੱਪਰ ਟ੍ਰੈਫਿਕ ਨੂੰ ਡਾਇਵਰਟ ਕੀਤਾ ਗਿਆ ਤੇ ਇਹ ਜਿਹੜੇ ਰਸਤੇ ਨੇ ਇਹਨਾਂ ਦਾ ਤੁਸੀਂ ਇਸਤੇਮਾਲ ਕਰ ਸਕਦੇ ਹੋ। ਤੇ ਜਿਸ ਦੇ ਵਿੱਚ ਅਸੀਂ ਦੇਖ ਸਕਦੇ ਹਾਂ ਬਾਬਾ ਥਾਨ ਸਿੰਘ ਚੌਂਕ, ਇਸ ਦੇ ਨਾਲ ਹੀ ਸੀਐਮਸੀ ਚੌਂਕ, ਟੀ ਪੁਆਇੰਟ ਸਿਵਲ ਹਸਪਤਾਲ, ਜਗਰਾਉਂ ਪੁਲ, ਵਿਸ਼ਵਕਰਮਾ ਚੌਂਕ, ਲੋਕਲ ਅੱਡਾ, ਦੁਰਗਾ ਮਾਤਾ ਮੰਦਿਰ ਨੇੜੇ ਜਗਰਾਉਂ ਪੁਲ, ਇਸ ਦੇ ਨਾਲ ਹੀ ਛਤਰੀ ਚੌਂਕ, ਮਾਲ ਰੋਡ, ਮਿਨੀ ਫੁਆਰਾ ਚੌਂਕ, ਫੁਆਰਾ ਚੌਂਕ, ਇਸ ਦੇ ਨਾਲ ਹੀ ਪੁਰਾਣਾ ਸੈਸ਼ਨ ਚੌਂਕ, ਕੁਮਾਰ ਮੰਡੀ, ਭਾਈਵਾਲਾ ਪੁਲ ਦੀ ਚੜ੍ਹਾਈ, ਇਸ ਦੇ ਨਾਲ ਹੀ ਸੱਗੋ ਚੌਂਕ, ਆਰਤੀ ਚੌਂਕ, ਮਲਹਾਰ ਲਾਈਟਾਂ, ਇਸ ਦੇ ਨਾਲ ਹੀ ਗਲੋਬਲ ਹਸਪਤਾਲ ਪੁਲ ਦੀ ਚੜ੍ਹਾਈ, ਗੁਰਦੁਆਰਾ ਨਾਨਕਸਰ ਪੁਲ ਦੀ ਚੜ੍ਹਾਈ ਨੇੜੇ ਵੇਰਕਾ ਨਹਿਰ ਪੁਲ, ਲੋਧੀ ਕਲੱਬ ਟੀ ਪੁਆਇੰਟ, ਸਨੇਤ ਨਹਿਰ ਪੁਲ ਨੇੜੇ ਵੇਰਕਾ ਮਿਲਕ ਪਲਾਂਟ, ਹੀਰੋ ਬੇਕਰੀ ਲਾਈਟਾਂ, ਡੀ ਜ਼ੋਨ ਸਰਾਭਾ ਨਗਰ, ਇਸ ਦੇ ਨਾਲ ਹੀ ਪੱਖੋਵਾਲ ਨਹਿਰ ਪੁਲ, ਦੁਗਰੀ ਨਹਿਰ ਪੁਲ, ਆਤਮ ਪਾਰਕ ਕੱਟ, ਇਸ ਦੇ ਨਾਲ ਹੀ ਬੱਸ ਸਟੈਂਡ, ਭਾਰਤ ਨਗਰ ਚੌਂਕ। ਤਾਂ ਇਹਨਾਂ ਸਾਰੀਆਂ ਥਾਵਾਂ ਦੇ ਉੱਪਰ ਡਾਇਵਰਜਨ ਜਿਹੜੀ ਹੈ ਟ੍ਰੈਫਿਕ ਪੁਲਿਸ ਦੇ ਵੱਲੋਂ ਕਰ ਦਿੱਤੀ ਗਈ ਹੈ। ਤਾਂ ਜੇਕਰ ਤੁਸੀਂ ਵੀ ਆਪਣੇ ਕੰਮਾਂ ਕਾਰਾਂ ਨੂੰ ਲੈ ਕੇ ਘਰਾਂ ਤੋਂ ਬਾਹਰ ਨਿਕਲਣਾ ਤਾਂ ਜ਼ਰੂਰ ਹੀ ਇਸ ਖਬਰ ਨੂੰ ਧਿਆਨ ਨਾਲ ਸੁਣ ਲਓ ਇੱਕ ਵਾਰ ਫਿਰ ਤੋਂ। ਤਾਂ ਵੱਖ-ਵੱਖ ਥਾਵਾਂ ਦੇ ਉੱਪਰ ਕੁੱਲ ਮਿਲਾ ਕੇ ਸਤਾਈ ਥਾਵਾਂ ਦੇ ਉੱਪਰ ਲੁਧਿਆਣਾ ਦੇ ਵਿੱਚ ਡਾਇਵਰਜਨ ਕਰ ਦਿੱਤੀ ਗਈ ਹੈ। ਜੇਕਰ ਤੁਸੀਂ ਵੀ ਟ੍ਰੈਫਿਕ ਦੇ ਵਿੱਚ ਨਹੀਂ ਫਸਣਾ ਤਾਂ ਇਹ ਸਾਰੇ ਰਸਤੇ ਨੇ ਜਿਨ੍ਹਾਂ ਦਾ ਤੁਸੀਂ ਇਸਤੇਮਾਲ ਕਰ ਸਕਦੇ ਹੋ। ਤਾਂ ਕ੍ਰਿਸਮਸ ਦਾ ਤਿਉਹਾਰ ਹੈ, ਬੜੀ ਹੀ ਧੂਮ-ਧਾਮ ਦੇ ਨਾਲ ਪੂਰੇ ਸ਼ਹਿਰ ਦੇ ਵਿੱਚ ਮਨਾਇਆ ਜਾਏਗਾ। ਬੱਚੇ ਸੈਂਟਾ ਕਲੌਜ਼ ਬਣ ਕੇ ਸਜਣਗੇ। ਇਸ ਦੇ ਨਾਲ ਹੀ ਥਾਂ-ਥਾਂ ਤੇ ਸੰਗਤਾਂ ਦੇ ਲਈ, ਜਿਹੜੀ ਸੰਗਤਾਂ ਸ਼ੋਭਾ ਯਾਤਰਾ ਦਾ ਹਿੱਸਾ ਬਣਨਗੀਆਂ, ਉਹਨਾਂ ਦੇ ਲਈ ਥਾਂ-ਥਾਂ ਦੇ ਉੱਪਰ ਖਾਣ ਪੀਣ ਦਾ ਪ੍ਰਬੰਧ ਵੀ ਜਿਹੜਾ ਹੈ ਉਹ ਵੀ ਕਰ ਦਿੱਤਾ ਗਿਆ।